ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਆ ਰਹੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਉਹਨਾਂ ਦੇ Raag Jaijawanti ਅਤੇ ਉਹਨਾਂ ਦੀ ਹੀ ਬਾਣੀ ਦੇ ਵਿੱਚੋਂ ਸ਼ਬਦ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ ਤਾਲ ਤੀਨ ਤਾਲ ਦੇ ਵਿੱਚ ਆਪਾਂ ਕਰਨਾ ਸਿੱਖਾਂਗੇ। ਪਹਿਲਾਂ ਰਾਗ ਦਾ ਮੈਂ ਪਰਿਚੈ ਦੱਸ ਦਿੰਦਾ। Raag Jaijawanti ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਅਖੀਰਲਾ ਰਾਗ ਹੈ। ਅਖੀਰਲਾ ਰਾਗ ਹੋਣ ਦੇ ਨਾਲ ਨਾਲ ਇਹਦੀ ਇੱਕ ਹੋਰ ਖਾਸੀਅਤ ਹੈ ਕਿ ਇਹ ਰਾਗ ਦੇ ਵਿੱਚ ਕੇਵਲ ਇੱਕ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਦੀ ਹੀ ਬਾਣੀ ਹੈ, ਹੋਰ ਕਿਸੇ ਗੁਰੂ ਨੇ ਇਸ ਰਾਗ ਵਿੱਚ ਬਾਣੀ ਨੂੰ ਉਚਾਰਨ ਨਹੀਂ ਕੀਤਾ ਹੋਇਆ। ਅਤੇ ਜਿਤਨੇ ਵੀ ਸ਼ਬਦ ਨੇ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਮਹਾਰਾਜ ਦੇ ਨੇ ਅਤੇ ਉਹਨਾਂ ਵਿੱਚੋਂ ਇੱਕ ਬਹੁਤ ਹੀ ਪਿਆਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਦਾ ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨੈ ਰੇ ਜਾਨ, ਕਾਲ ਤੋਂ ਪਹੁੰਚਿਓ ਆਨ ਕਹਾਂ ਜਹ ਭਾਜ ਰੇ। ਆਪਾਂ ਜੋ ਪੜ੍ਹਨਾ ਸਿੱਖਾਂਗੇ Raag Jaijawanti ਦੇ ਵਿੱਚ। Raag Jaijawanti ਜਿਹੜਾ ਹੈ ਥਾਟ ਖਮਾਜ ਦਾ ਰਾਗ ਹੈ। ਵਾਦੀ ਸੁਰ ਇਹਦਾ ਰੇ ਹੁੰਦਾ ਅਤੇ ਸੰਵਾਦੀ ਇਹਦਾ ਸੁਰ ਪਾ ਹੁੰਦਾ ਹੈ। ਜਾਤੀ ਜਿਹੜੀ ਇਹਦੀ ਸੰਪੂਰਨ ਸੰਪੂਰਨ ਹੈ, ਮਤਲਬ ਕਿ ਅਰੋਹ ਵਿੱਚ ਵੀ ਸੱਤ ਸੁਰਾਂ, ਅਵਰੋਹ ਦੇ ਵਿੱਚ ਵੀ ਸੱਤ ਸੁਰਾਂ ਲੱਗਦੀਆਂ ਨੇ। ਗਾਇਨ ਸਮਾਂ ਜਿਹੜਾ ਇਹਦਾ ਹੈ ਰਾਤ ਦਾ ਦੂਜਾ ਪਹਿਰ ਹੈ, ਨੌ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ ਦਾ ਸਮਾਂ ਇਹਦਾ ਗਾਇਨ ਸਮਾਂ ਹੁੰਦਾ। ਸੋ ਆਪਾਂ ਇਸ ਰਾਗ ਦਾ ਗਾਇਨ ਕਰਨਾ ਸਿੱਖਾਂਗੇ ਜੀ। ਸਭ ਤੋਂ ਪਹਿਲਾਂ ਮੈਂ ਅਰੋਹ ਵਜਾ ਦਿੰਦਾ, ਅਵਰੋਹ ਵਜਾ ਦਿੰਦਾ ਅਤੇ ਫਿਰ ਆਪਾਂ ਪਕੜ ਵਜਾਵਾਂਗੇ। ਖਾਸ ਅੰਗ ਜਿਹੜਾ ਹੈ ਉਹਦਾ ਆਪ ਜੀ ਨੂੰ ਇਹ ਵੀ ਦੱਸਾਂਗਾ ਇਸ ਵੀਡੀਓ ਵਿੱਚ। ਮਾਤਾਵਾਂ, ਭੈਣਾਂ, ਬੀਬੀਆਂ ਨੂੰ ਬੇਨਤੀ ਹੈ ਕਿ ਆਪ ਜੀ ਦੇ ਸਕੇਲ ਤੋਂ ਵੀ ਇਹ ਸ਼ਬਦ ਗਾਇਨ ਕਰਨਾ ਮੈਂ ਇਸ ਵੀਡੀਓ 'ਚ ਦੱਸਾਂਗਾ। ਆਪ ਜੀ ਨੇ ਵੀਡੀਓ ਸ਼ੁਰੂ ਤੋਂ ਅੰਤ ਤੱਕ ਦੇਖਣਾ। ਆਓ ਜੀ ਆਪਾਂ ਰੋਹ ਅਵਰੋਹ ਸ਼ੁਰੂ ਕਰਦੇ ਹਾਂ। ਸਾਰੇ ਮਾ ਪਾ ਨੀ ਸਾ ਸਾ ਨੀ ਧਾ ਪਾ ਮਾ ਗਾ ਰੇ ਗਾ ਰੇ ਸਾ। ਫਿਰ ਦੇਖੋ ਜੀ, ਸਾ ਰੇ ਗਾ ਮਾ ਪਾ ਨੀ ਸਾ ਨੀ ਧਾ ਪਾ ਪਾ ਧਾ ਮਾ ਗਾ ਮਾ ਰੇ ਗਾ ਰੇ ਸਾ ਨੀ।
ਸਾ। ਅਰੋਹ ਵਿੱਚ ਉੱਪਰ ਜਾਂਦੇ ਹੋਏ ਨੀ ਸ਼ੁੱਧ ਲਗਾਉਣਾ, ਵਾਪਸ ਆਉਂਦੇ ਹੋਏ ਨੀ ਕੋਮਲ ਲੱਗਣਾ ਅਤੇ ਉਸੇ ਤਰ੍ਹਾਂ ਉੱਪਰ ਜਾਂਦੇ ਹੋਏ ਗਾ ਸ਼ੁੱਧ ਲੱਗਣਾ, ਵਾਪਸ ਆਉਂਦੇ ਹੋਏ ਰੇ ਦੇ ਨਾਲ ਜੋੜ ਕੇ ਗਾ ਨੂੰ ਕੋਮਲ ਨੂੰ ਲਗਾਇਆ ਜਾਂਦਾ। ਇਸ ਤਰ੍ਹਾਂ Raag Jaijawanti ਬਣਦਾ। ਆਓ ਜੀ ਆਪਾਂ ਇਹਦਾ ਹੁਣ ਮੁੱਖ ਅੰਗ ਦੇਖਦੇ ਹਾਂ। ਰੇ ਗਾ ਰੇ ਸਾ ਨੀ ਸਾ ਧਾ ਨੀ ਰੇ। ਇਹਦਾ ਮੁੱਖ ਮੁੱਖ ਅੰਗ ਦੇ ਵਿੱਚੋਂ ਇੱਕ ਖਾਸ ਟੁਕੜਾ ਜੈਜਾਵੰਤੀ ਨੂੰ ਪੜ੍ਹਨ ਦਾ। ਰੇ ਗਾ ਰੇ ਸਾ ਨੀ ਰੇ ਧ ਨੀ ਰੇ, ਮਾ ਦਾ ਕਣ ਲਗਾ ਕੇ ਰੇ ਦੇ ਉੱਤੇ ਆਉਣਾ। ਧ ਨੀ ਰੇ ਗਾ ਮਾ ਪ ਰੇ ਗਾ ਰੇ ਸਾ। ਆਓ ਜੀ ਸੁਰ ਵਿਸਤਾਰ ਦੇਖਦੇ ਹਾਂ। ਰੇ ਗਾ ਮਾ ਪ ਨੀ ਸਾ ਪ ਨੀ ਸਾ ਰੇ ਨੀ ਧ ਪ ਪ ਧ ਮ ਗਾ ਮ ਰੇ ਗਾ ਰੇ ਸਾ ਨੀ ਸਾ ਨੀ ਧ ਸਾ ਧ ਨੀ ਰੇ ਰੇ ਗਾ ਮ ਰੇ ਗਾ ਰੇ ਸਾ। ਆਓ ਜੀ ਆਪਾਂ ਸ਼ਬਦ ਬੰਦੇ ਸ਼ੁਰੂ ਕਰਦੇ ਹਾਂ। ਬੀਤ ਜੈ ਹੈ ਬੀਤ ਜੈ ਹੈ ਜਨਮ ਅਕਾਜ ਰੇ, ਜਨਮ ਅਕਾਜ ਰੇ ਬੀਤ ਜੈ ਹੈ ਬੀਤ ਜੈ ਜਨਮ ਅਕਾਜ ਰੇ ਬੀਤ ਜੈ ਹੈ ਬੀਤ ਜੈ ਜਨਮ ਅਕਾਜ ਰੇ। ਨਿਸ ਦਿਨ ਸੁਨ ਕੇ ਪੁਰਾਨ ਸਮਝਤ ਨੇ ਰੇ ਅਜਾਨ, ਕਾਲ ਤੋਂ ਪਹੁੰਚਿਓ ਕਹਾਂ ਜੈ ਪਾਜ ਰੇ। ਬੀਤ ਜੈ ਬੀਤ ਜੈ ਜਨਮ ਅਕਾਜ ਰੇ ਬੀਤ ਜੈ ਬੀਤ ਜੈ ਜਨਮ ਅਕਾਜ ਰੇ। ਅਸਥਿਰ ਜੋ ਮਾਨਿਓ ਦੇ ਸੋ ਤੋ ਤੇਰੋ ਹੋਏ ਹੈ ਖੇ। ਅਸਥਿਰ ਜੋ ਮਾਨਿਓ ਦੇ ਸੋ ਤੋ ਤੇਰੋ ਹੋਏ ਹੈ ਖੇ, ਕਿਉ ਨਾ ਹਰ ਕੋ ਨਾਮ ਲੈ, ਕਿਉ ਨਾ ਹਰ ਕੋ ਨਾਮ ਲੈ। ਮੂਰਖ ਨੀ ਲਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਰਾਮ ਭਗਤ ਹੀਆ ਛਾਡ ਦੇ ਤੇ ਮਨ ਕੋ ਮਾਨ, ਰਾਮ ਭਗਤ ਹੀਆ ਛਾਡ ਦੇ ਤੇ ਮਨ ਕੋ ਮਾਨ, ਨਾਨਕ ਜਨ ਇਹ ਬਖਾਨ, ਨਾਨਕ ਜਨ ਇਹ ਬਖਾਨ, ਜਗ ਮੈਂ ਬਿਰਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨੈ ਰੇ ਅਜਾਨ, ਕਾਲ ਤੋਂ ਪਹੁੰਚਿਓ ਆਨ, ਕਹਾ ਜਹ ਭਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਇਹ ਤਰੀਕੇ ਨਾਲ ਜੈਜਾਵੰਤੀ ਰਾਗ ਨੂੰ ਗਾਇਨ ਕੀਤਾ ਜਾਂਦਾ ਜੀ। ਆਪ ਜੀ ਨੂੰ ਮੈਂ ਤਰੀਕਾ ਦੱਸ ਦਿੱਤਾ, ਹੁਣ ਭੈਣਾਂ ਦੇਖ ਲੈਣ। ਅਤੇ ਮੈਂ ਬੇਨਤੀ ਕਰਾਂ ਵੀ ਐਨੋਟੇਸ਼ਨ ਹੈ ਜਿਹੜੀ ਆਪ ਜੀ ਨੂੰ ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚੋਂ ਮਿਲ ਜਾਏਗੀ, ਆਪ ਜੀ ਨੇ ਉੱਥੋਂ ਪ੍ਰਾਪਤ ਕਰ ਲੈਣੀ। ਆਪ ਜੀ ਨੂੰ ਉੱਥੇ ਲਿੰਕ ਮਿਲੇਗਾ, ਉਸ ਲਿੰਕ ਦੇ ਉੱਤੇ ਆਪ ਜੀ ਕਲਿੱਕ ਕਰੋਗੇ ਤਾਂ ਆਪ ਜੀ ਨੂੰ ਇਸ ਸ਼ਬਦ ਦੀ Raag Jaijawanti ਨੋਟੇਸ਼ਨ ਮਿਲ ਜਾਏਗੀ। ਬੇਨਤੀ ਹੈ ਕਿ ਨੋਟੇਸ਼ਨ ਆਪ ਜੀ ਨੇ ਉੱਥੋਂ ਲੈ ਲੈਣੀ। ਭੈਣਾਂ ਦੇਖ ਲੈਣ, ਭੈਣਾਂ ਦਾ ਸੁਰ ਹੈ ਜਿਹੜਾ ਜਿਨ੍ਹਾਂ ਦਾ ਚੌਥਾ ਕਾਲਾ ਸਕੇਲ ਆ ਉਹ ਦੇਖ ਲੈਣ। ਇਹਦੇ ਵਿੱਚ ਗਾ ਕੋਮਲ ਵੀ ਲੱਗਣਾ, ਸ਼ੁੱਧ ਵੀ ਲੱਗਣਾ। ਉੱਪਰ ਨੂੰ ਜਦੋਂ ਰੋਹ ਵਿੱਚ ਜਾਣਾ ਤਾਂ ਗਾ ਸ਼ੁੱਧ ਲਗਾਉਣਾ, ਨੀ ਸ਼ੁੱਧ ਲਗਾਉਣਾ, ਅਤੇ ਜਦੋਂ ਵਾਪਸ ਆਉਣਾ ਤਾਂ ਨੀ ਕੋਮਲ ਲਗਾਉਣਾ, ਗਾ ਵੀ ਕੋਮਲ ਲਗਾਉਣਾ। ਉੱਪਰ ਜਾਂਦੇ ਹੋਏ ਗਾ ਸ਼ੁੱਧ, ਨੀ ਸ਼ੁੱਧ, ਵਾਪਸ ਆਉਂਦੇ ਹੋਏ ਨੀ ਕੋਮਲ ਅਤੇ ਗਾ ਕੋਮਲ। ਠੀਕ ਹੈ ਜੀ, ਇਹੋ ਹੀ ਇਹ ਰਾਗ ਦਾ ਮੰਤਰ ਹੈ। ਹੁਣ ਆਪਾਂ ਇਹਨੂੰ ਸ਼ਬਦ ਨੂੰ ਵਜਾ ਲੈਂਦੇ ਹਾਂ।
ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨ ਰੇ ਅਜਾਨ। ਨਿਸ ਦਿਨ ਸੁਨ ਕੈ ਪੁਰਾਨ ਸਮਝਤ ਨ ਰੇ ਅਜਾਨ। ਕਾਲ ਤੋ ਪਹੁੰਚਿਓ ਕਾਲ ਤੋ ਪਹੁੰਚਿਓ ਕਹਾਂ ਜਹ ਬਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਅਸਥਿਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਏ ਹੈ ਖੇ। ਅਸਥਿਰ ਜੋ ਮਾਨਿਓ ਦੇਹ ਸੋ ਤੋ ਤੇਰੋ ਹੋਏ ਹੈ ਖੇ। ਕਿਉ ਨਾ ਹਰ ਕੋ ਨਾਮ ਲੇ, ਕਿਉ ਨਾ ਹਰ ਕੋ ਨਾਮ ਲੇ, ਮੂਰਖ ਨੀਲਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ। ਰਾਮ ਭਗਤ ਹੀਏ ਆਨ ਛਾੜ ਦੇ ਤੈ ਮਨ ਕੋ ਮਾਨ। ਰਾਮ ਭਗਤ ਹੀਏ ਆਨ ਛਾੜ ਦੇ ਤੈ ਮਨ ਕੋ ਮਾਨ। ਨਾਨਕ ਜਨ ਹੈ ਬਖਾਨ, ਨਾਨਕ ਜਨ ਹੈ ਬਖਾਨ, ਜਗ ਮੈਂ ਬੇਲਾਜ ਰੇ। ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਬੀਤ ਜਹ ਬੀਤ ਜਹ ਜਨਮ ਅਕਾਜ ਰੇ, ਜਨਮ ਅਕਾਜ ਰੇ, ਜਨਮ ਅਕਾਜ ਰੇ।
ਅਕਾਜ ਰੇ। ਸੋ ਇਸ ਤਰੀਕੇ ਨਾਲ ਇਹ Raag Jaijawanti ਆਪਾਂ ਮੇਲ ਫੀਮੇਲ ਸਕੇਲ ਦੋਨਾਂ ਤੋਂ ਆਪ ਜੀ ਨੂੰ ਗਾ ਕੇ ਦਿਖਾ ਦਿੱਤਾ। ਬੇਨਤੀ ਹੈ ਕਿ ਆਪ ਜੀ ਨੇ ਸ਼ਬਦ ਨੂੰ ਚੰਗੀ ਤਰ੍ਹਾਂ Raag Jaijawanti ਨੂੰ ਪੜ੍ਹ ਲੈਣਾ, ਸਿੱਖ ਲੈਣਾ, ਫਿਰ ਇਹਦੇ ਪ੍ਰੈਕਟਿਸ ਕਰਨਾ। ਬਹੁਤ ਹੀ ਅੱਛਾ raag ਹੈ, ਬਹੁਤ ਹੀ ਅੱਛਾ ਪਿਆਰਾ raag ਤੇ ਬਹੁਤ ਪਿਆਰੀ ਬਾਣੀ ਗੁਰੂ ਤੇਗ ਬਹਾਦਰ ਸਾਹਿਬ ਦੀ। ਉਮੀਦ ਕਰਦਾ ਕਿ ਆਪ ਜੀ ਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਅਤੇ ਰਿਆਜ਼ ਕਰਨਾ। ਰਿਆਜ਼ ਕਰਨ ਦੇ ਨਾਲ ਹੀ ਸਾਰਾ ਜਿਹੜਾ ਸ਼ਬਦ ਹੈ ਆਪ ਜੀ ਨੂੰ ਸੌਖਾ ਲੱਗਣ ਲੱਗ ਜਾਏਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ ਜੀ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਲਾਈਕ, ਸ਼ੇਅਰ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।